ਮੋਦੀ ਜੀ, ਮੋਦੀ ਜੀ, ਆਪਾਂ ਤਾਂ ਕਸੂਤੇ ਹੀ ਫਸ ਗਏ। ਮੋਦੀ ਜੀ, ਮੋਦੀ ਜੀ, ਆਪਾਂ ਤਾਂ ਕਸੂਤੇ ਹੀ ਫਸ ਗਏ।
ਆਹ ਲੈਂਡ ਪੂਲਿੰਗ ਵਾਲਾ ਤਾਂ ਪੰਗਾ ਹੀ ਛੇੜ ਲਿਆ।
ਓਏ ਹੁਣ ਕੀ ਭਾਣਾ ਵਰਤ ਗਿਆ ਮਹਿੰਦੀ ਰੰਗਿਆ ਜਿਹਾ, ਜਿਹਨੂੰ ਸਾਰਾ ਪੰਜਾਬ ਖੋਤੀ ਖੋਤੀ ਕਹਿੰਦਾ, ਉਹਨੂੰ ਤੂੰ ਐਵੇਂ ਮੋਦੀ ਜੀ ਮੋਦੀ ਜੀ ਕਹੀ ਜਾਨਾ, ਦੱਸ।
ਯਾਰ ਭਗਵੰਤ, ਆ ਪੰਜਾਬ ਦੇ ਵਿੱਚ ਚੱਲ ਕੀ ਰਿਹਾ? ਆਪਾਂ ਲੈਂਡ ਪੂਲਿੰਗ ਦੇ ਫਾਇਦੇ ਲੋਕਾਂ ਤੱਕ ਪਹੁੰਚਣੇ ਕਰਨੇ ਨੇ, ਪਰ ਪਲਾਨ ਅੰਦਰੋਂ ਵੱਖਰਾ। ਅਸੀਂ ਇਸ ਮਿੱਟੀ ਨੂੰ ਕਮਰਸ਼ੀਅਲ ਗੇਟਵੇ ਬਣਾਉਣਾ, ਖੇਤ ਝਾੜ ਦਿਓ ਤੇ ਉੱਥੇ ਮੋਲ ਬਣਾਓ। ਮੋਦੀ ਜੀ, ਪੰਜਾਬ ਦੇ ਲੋਕ ਜੱਟ ਨੇ, ਇੰਨੀ ਛੇਤੀ ਜ਼ਮੀਨ ਨਹੀਂ ਛੱਡਣੀ ਉਹਨਾਂ ਨੇ। ਤੁਸੀਂ ਗੱਲ ਬਣਾਓ, ਮੈਂ ਨਕਸ਼ਾ ਲੈ ਕੇ ਆਉਂਗਾ। ਮੇਰੇ ਪੱਤਰਕਾਰ ਵੀਰੋ, Land Pooling Punjab ਲਈ ਸੋਨੇ ਦਾ ਰਾਹ ਹੈ। ਅਸੀਂ ਕਿਸਾਨਾਂ ਨੂੰ ਮਾਲਕ ਬਣਾਉਣ ਆਏ ਆਂ, ਨਾ ਕਿ ਮਜ਼ਦੂਰ। ਮੇਰੇ ਪੰਜਾਬ ਵਾਸੀਓ, ਮੈਂ ਤੁਹਾਡਾ ਆਪਣਾ Lakha ਸਿਧਾਣਾ। ਜੇਕਰ ਕਿੰਨੀਆਂ ਵੀ ਚੋਣਾਂ ਲੈ ਆਉਣ, Land Pooling ਨਹੀਂ ਹੋਣੀ ਚਾਹੀਦੀ। ਇਹ ਧਰਤੀ ਸਾਡੀ ਮਾਂ ਆ, ਨਾ ਹਿੰਦੁਸਤਾਨੀ ਨਿਲਾਮੀ ਚੱਲਣੀ ਆ, ਨਾ ਹੀ ਆ ਮਾਨ ਦੇ ਠੇਕੇ।
ਮੈਨੂੰ ਪਤਾ ਏ ਕਿ ਲੋਕ ਮੈਨੂੰ ਭਰੋਸੇਯੋਗ ਨਹੀਂ ਮੰਨਦੇ, ਪਰ ਜ਼ਮੀਨ ਦੇ ਮਾਮਲੇ 'ਚ ਸਾਡੀ ਰਾਏ ਇੱਕ ਆ।
ਸੁਖਵੀਰ ਸਿਆਂ, ਸਾਡਾ ਟੀਚਾ ਸਿਰਫ ਇੱਕ ਮੋਦੀ ਮਾਨ ਦੀ ਜੋੜੀ ਦਾ ਖੁਲਾਸਾ ਨਹੀਂ। ਜੇ ਇਹ ਲੈਂਡ ਪੂਲਿੰਗ ਪਲਾਨ ਅੱਗੇ ਵਧਿਆ ਤਾਂ ਪੰਜਾਬ ਦੀ ਮਿੱਟੀ ਐਮਐਨਸੀਆਂ ਦੇ ਹੱਥ ਵਿੱਚ ਆ ਜਾਵੇਗੀ। ਸਰ, 5 ਜ਼ਿਲ੍ਹਿਆਂ 'ਚ ਲੋਕ ਰੋਸ ਵਿੱਚ ਹਨ, ਕਿਸੇ ਵੇਲੇ ਵੀ ਹਿੰਸਾ ਹੋ ਸਕਦੀ ਆ। ਹਾਲਾਤ ਦੇਖ ਕੇ ਲੱਗਦਾ ਮੈਨੂੰ ਮੋਦੀ ਨਾਲ ਗੱਲ ਕਰਨੀ ਪਵੇਗੀ, ਜੇ ਤਰੱਕੀ ਲਈ ਜ਼ਮੀਨ ਲੈਣੀ ਪਈ ਤਾਂ। ਪਰ ਲੋਕ ਵੀ ਸੱਚ ਜਾਣਦੇ ਨੇ। ਪਿੰਡ ਦੇ ਵਿੱਚ ਕੋਈ ਕਿਸਾਨ ਆਗੂ ਬੋਲਦਾ, ਸਾਡਾ ਅੰਦੋਲਨ ਨਵਾਂ ਹੋਵੇਗਾ, ਸਿਆਸੀ ਲੀਡਰਾਂ ਤੋਂ ਉੱਪਰ, ਨਾ ਲੱਖਾ, ਨਾ ਸੁਖਬੀਰ, ਨਾ ਮਾਨ, ਕੇਵਲ ਜ਼ਮੀਨ। ਪਹਿਲਾਂ ਹਰੇਕ ਵੋਟ ਲੈ ਕੇ ਸਾਡਾ ਹੱਕ ਲੈਂਦੇ ਸੀ, ਹੁਣ Land Pooling ਰਾਹੀਂ ਸਾਡੀ ਮਿੱਟੀ ਲੈਣ ਆਏ ਨੇ। ਅਸੀਂ ਚੁੱਪ ਨਹੀਂ ਰਹਿਣਾ। ਮਿੱਤਰੋ, ਇਹ ਯੋਜਨਾ ਪੰਜਾਬ ਨੂੰ ਦੁਬਈ ਬਣਾਉਣ ਵਾਲੀ ਆ। ਮੀਨਾਰਾਂ ਚੜ੍ਹਨਗੀਆਂ, ਕੰਪਨੀਆਂ ਆਉਣਗੀਆਂ, ਰੁਜ਼ਗਾਰ ਬਣੇਗਾ। ਖੇਤ ਨਾ ਰਹਿਣ ਤਾਂ ਚਿੰਤਾ ਨਾ ਕਰੋ, ਨਕਸ਼ੇ ਵਾਲੀ ਤਰੱਕੀ ਆ ਰਹੀ ਆ। ਕੈਮਰੇ ਦੇ ਦੂਜੇ ਪਾਸੇ ਲੱਖਾ, ਸੁਖਬੀਰ ਅਤੇ ਕਿਸਾਨ ਗੁੱਸੇ ਵਿੱਚ, ਇਹ ਸਭ ਝੂਠ ਆ, ਇਹ ਸਰਕਾਰ ਪੰਜਾਬ ਨੂੰ ਵੇਚਣ ਆਈ ਆ। ਰਾਤ ਦਾ ਦ੍ਰਿਸ਼, ਕਿਸੇ ਪਿੰਡ 'ਚ ਭੜਕੀ ਹਿੰਸਾ, ਟਰੈਕਟਰ ਰੋਕੋ ਅੰਦੋਲਨ, ਪੁਲਿਸ ਦਾ ਲਾਠੀਚਾਰਜ, ਨੌਜਵਾਨਾਂ ਦੀ ਗ੍ਰਿਫਤਾਰੀ। ਤੇ ਦੂਜੇ ਪਾਸੇ ਸੀਐਮ ਦਫ਼ਤਰ 'ਚ, ਮੈਨੂੰ ਦੱਸੋ ਕੀ ਮੈਂ ਸਿਆਸਤ ਕਰਾਂ ਜਾਂ ਪੰਜਾਬ ਬਚਾਵਾਂ? ਕਦੇ-ਕਦੇ ਦੋਵੇਂ ਨਹੀਂ ਕਰ ਸਕਦੇ। ਇੱਕ ਅਖੀਰਲੀ ਬੈਠਕ, ਲੱਖਾ ਤੇ ਸੁਖਬੀਰ ਮੋਦੀ ਦੇ ਖਿਲਾਫ ਇੱਕ ਦਿਲਚਸਪ ਪਲਾਨ ਬਣਾਉਂਦੇ ਹੋਏ। ਲੱਖਾ ਬੋਲਦਾ, ਇਸ ਵਾਰ ਨਾਅਰੇ ਨਹੀਂ, ਸਬੂਤ ਚਾਹੀਦੇ ਨੇ। ਦੱਸੋ ਦੱਸੋ ਕਿ ਮੋਦੀ ਨੇ ਇਹਨਾਂ ਮਲਟੀਨੈਸ਼ਨਲ ਕੰਪਨੀਆਂ ਨਾਲ ਕੀ ਡੀਲਾਂ ਕੀਤੀਆਂ?
ਸੁਖਬੀਰ ਬੋਲਦਾ, ਸਾਡੀ ਸੂਤਰਧਾਰਾਂ ਦੀ ਟੀਮ ਮੋਦੀ ਦੀ ਮੋਹਰੀ 'ਚ ਘੁਸ ਗਈ ਆ, ਅਗਲੇ ਹਫ਼ਤੇ ਤੱਕ ਡਾਟਾ ਆਜੂਗਾ। ਇਹ ਸਿਰਫ਼ ਕਿਸਾਨਾਂ ਦੀ ਲੜਾਈ ਨਹੀਂ, ਇਹ ਪੰਜਾਬੀ ਪਹਿਚਾਣ, ਮਿੱਟੀ ਅਤੇ ਮੌਜੂਦਾ ਲੀਡਰਸ਼ਿਪ ਦੇ ਚਿਹਰੇ ਦਾ ਪਰਖਣ ਵਾਲਾ ਟਾਈਮ ਹੈ। ਜਦ ਤੱਕ ਜ਼ਮੀਨ ਦੀ ਗੱਲ ਚੱਲੇਗੀ, ਪੰਜਾਬੀ ਹੱਥ ਖਾਲੀ ਨਹੀਂ ਰੱਖੇਗਾ।